USA ਦੇ ਵਿੱਚ ਇੱਕ ਕੰਪਨੀ ਆ, ਉਹਨੇ ਇਹਦਾ ਟ੍ਰੀਟਮੈਂਟ ਆ ਜਿਹੜਾ ਉਹ ਇਜਾਦ ਕੀਤਾ। ਉਹਨਾਂ ਨੇ ਇਹਦਾ ਇੱਕ ਖੋਜ ਕਰੀ ਆ ਵੀ, ਪਰ ਉਹ 27 ਕਰੋੜ ਰੁਪਏ ਦਾ ਇੱਕ ਟੀਕਾ ਲਾਉਂਦੇ ਆ। ਪੁੱਤ ਕਿਹਨੂੰ ਨਹੀਂ ਪਿਆਰਾ? ਉਹਦੇ ਲਈ ਅਰਬਾਂ ਰੁਪਈਆ ਵੀ ਥੋੜ੍ਹਾ ਪੁੱਤ ਦੀ ਜ਼ਿੰਦਗੀ ਦੇ ਮੂਹਰੇ। ਆਪਣੀ ਵਾਈਫ ਨੇ ਇੱਕ ਮਿਸ਼ਨ ਸਟਾਰਟ ਕੀਤਾ, ਜਿਵੇਂ ਵੀਰ ਨੇ ਦੱਸਿਆ ਵੀ ਜੇ 1000 1000 ਰੁਪਈਆ 2.5 ਲੱਖ ਬੰਦਾ ਇਕੱਠਾ ਕਰੇ ਤਾਂ ਸਾਡੇ ਬੱਚੇ ਦੀ ਜ਼ਿੰਦਗੀ ਬਚ ਸਕਦੀ ਆ।
ਜਿੰਨਾ ਹੋ ਸਕਦਾ ਮੇਰੇ ਬੱਚੇ ਦੀ ਮਦਦ ਕਰੋ ਤਾਂ ਜੋ ਬੱਚੇ ਦੀ ਜਾਨ ਬਚ ਜਾਵੇ।
ਇੱਕ ਮਾਸੂਮ ਜ਼ਿੰਦਗੀ ਦੀ ਪੁਕਾਰ, ਅਸ਼ਮੀਤ ਨੂੰ ਜੀਵਨ ਦਾ ਮੌਕਾ ਦਿਓ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਭ ਆਪੋ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ। ਅੱਜ ਗੱਲ ਕਰਦੇ ਹਾਂ ਇੱਕ ਅਜਿਹੇ ਬੱਚੇ ਦੀ ਜਿਸ ਦੀ ਜ਼ਿੰਦਗੀ ਇਸ ਵੇਲੇ ਸਾਡੀ ਮਦਦ ਦੀ ਉਡੀਕ ਕਰ ਰਹੀ ਹੈ। ਉਸ ਦਾ ਨਾਮ ਹੈ ਅਸ਼ਮੀਤ ਸਿੰਘ। ਅਸ਼ਮੀਤ ਸਿਰਫ 10 ਸਾਲ ਦਾ ਇੱਕ ਮਾਸੂਮ ਬੱਚਾ ਹੈ। ਉਸ ਦੇ ਪਿਤਾ ਹਰਪ੍ਰੀਤ ਸਿੰਘ ਭਾਰਤੀ ਫੌਜ ਵਿੱਚ ਸੇਵਾ ਕਰਦੇ ਹਨ, ਜੋ ਆਪਣੇ ਦੇਸ਼ ਦੀ ਰੱਖਿਆ ਕਰ ਰਹੇ ਹਨ। ਮਾਤਾ ਪ੍ਰਿਆ ਘਰ ਦੀ ਦੇਖਭਾਲ ਕਰਦੀ ਹੈ, ਪਰ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਦਾ ਲਾਡਲਾ ਪੁੱਤਰ ਇੱਕ ਐਸੀ ਬਿਮਾਰੀ ਨਾਲ ਲੜ ਰਿਹਾ ਹੈ ਜੋ ਹਰ ਦਿਨ ਉਸ ਦੀ ਤਾਕਤ ਖੋਹ ਰਹੀ ਹੈ। ਇਹ ਬਿਮਾਰੀ ਮਸਲਾਂ ਨਾਲ ਜੁੜੀ ਹੋਈ ਹੈ। ਅਸ਼ਮੀਤ ਦੇ ਮਾਸਪੇਸ਼ੀਆਂ ਦੀ ਤਾਕਤ ਹੌਲੀ-ਹੌਲੀ ਘਟਦੀ ਜਾ ਰਹੀ ਹੈ। ਇਸ ਸਮੇਂ ਉਹ ਚੱਲ ਫਿਰ ਸਕਦਾ ਹੈ, ਪਰ ਡਾਕਟਰਾਂ ਦੇ ਮੁਤਾਬਕ ਜੇ ਸਮੇਂ ਸਿਰ ਇਲਾਜ ਨਾ ਹੋਇਆ ਤਾਂ ਬੱਚਾ ਆਉਣ ਵਾਲੇ ਸਮੇਂ ਵਿੱਚ ਤੁਰਨਾ ਵੀ ਛੱਡ ਸਕਦਾ ਹੈ। ਇੱਕ ਮਾਂ ਲਈ ਆਪਣੇ ਬੱਚੇ ਨੂੰ ਹੌਲੀ-ਹੌਲੀ ਕਮਜ਼ੋਰ ਹੁੰਦੇ ਦੇਖਣਾ, ਇੱਕ ਪਿਤਾ ਲਈ ਆਪਣੀ ਹਿੰਮਤ ਦੇ ਖਜ਼ਾਨੇ ਨੂੰ ਬੇਵੱਸ ਦੇਖਣਾ, ਇਹ ਦਰਦ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਇਹ ਉਮੀਦ ਦੀ ਇੱਕ ਕਿਰਨ ਹੈ। ਅਮਰੀਕਾ ਵਿੱਚ ਇਸ ਬਿਮਾਰੀ ਦਾ ਇਲਾਜ ਸੰਭਵ ਹੈ। ਡਾਕਟਰਾਂ ਨੇ ਕਿਹਾ ਹੈ ਕਿ ਇੱਕ ਖਾਸ ਟੀਕਾ ਹੈ ਜੋ ਇਸ ਬਿਮਾਰੀ ਨੂੰ ਰੋਕ ਸਕਦਾ ਹੈ ਅਤੇ ਅਸ਼ਮੀਤ ਨੂੰ ਮੁੜ ਸਿਹਤਮੰਦ ਜੀਵਨ ਦੇ ਸਕਦਾ ਹੈ। ਪਰ ਇਹ ਟੀਕਾ ਬਹੁਤ ਮਹਿੰਗਾ ਹੈ। ਇਸ ਦਾ ਖਰਚਾ 27 ਕਰੋੜ ਰੁਪਏ ਹੈ। ਇਹ ਰਕਮ ਕਿਸੇ ਇੱਕ ਪਰਿਵਾਰ ਲਈ ਨਹੀਂ, ਸਗੋਂ ਸਾਰੀ ਕੌਮ ਲਈ ਇੱਕ ਚੁਣੌਤੀ ਹੈ। ਪਰ ਜੇ ਅਸੀਂ ਸਭ ਮਿਲ ਕੇ ਥੋੜ੍ਹਾ-ਥੋੜ੍ਹਾ ਸਾਥ ਦਈਏ ਤਾਂ ਅਸ਼ਮੀਤ ਦੀ ਜ਼ਿੰਦਗੀ ਬਚ ਸਕਦੀ ਹੈ। ਅਸ਼ਮੀਤ ਦੇ ਮਾਤਾ-ਪਿਤਾ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੇ ਇੱਕ ਫੰਡ ਇਕੱਠਾ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਹੈ। ਉਹ ਹਰ ਥਾਂ, ਹਰ ਦਰ ਤੇ ਜਾ ਰਹੇ ਹਨ। ਕਈ ਚੈਨਲਾਂ ਤੇ ਵੀਡੀਓ ਸ਼ੇਅਰ ਹੋ ਰਹੀਆਂ ਹਨ। ਗੁਰਪ੍ਰੀਤ ਸਿੰਘ ਮਿੰਟੂ, ਹਸਨਪੁਰ, ਲੁਧਿਆਣਾ, ਜੋ ਮਨੁੱਖਤਾ ਦੀ ਸੇਵਾ ਲਈ ਜਾਣੇ ਜਾਂਦੇ ਹਨ, ਉਹਨਾਂ ਨੇ ਵੀ ਇਸ ਪਰਿਵਾਰ ਦੀ ਮਦਦ ਲਈ ਆਵਾਜ਼ ਬੁਲੰਦ ਕੀਤੀ ਹੈ।
ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਪਰਿਵਾਰ ਦੇ ਸੰਪਰਕ ਨੰਬਰ ਵੀ ਦਿੱਤੇ ਗਏ ਹਨ, ਤਾਂ ਜੋ ਲੋਕ ਸਿੱਧੇ ਤੌਰ ਤੇ ਮਦਦ ਕਰ ਸਕਣ। ਅੱਜ ਤੱਕ 3 ਕਰੋੜ ਰੁਪਏ ਇਕੱਠੇ ਹੋ ਚੁੱਕੇ ਹਨ। ਇਹ ਸਾਫ਼ ਸੰਕੇਤ ਹੈ ਕਿ ਜਦ ਮਨੁੱਖਤਾ ਜਾਗਦੀ ਹੈ ਤਾਂ ਚਮਤਕਾਰ ਵੀ ਹੁੰਦੇ ਹਨ। ਪਰ ਹਾਲੇ ਵੀ 24 ਕਰੋੜ ਦੀ ਲੋੜ ਹੈ, ਜੋ ਸਾਡੀ ਇੱਕ ਛੋਟੀ ਜਿਹੀ ਮਦਦ ਨਾਲ ਪੂਰੀ ਹੋ ਸਕਦੀ ਹੈ। ਸੋਚੋ ਜੀ, ਉਹ ਮਾਂ ਕਿਵੇਂ ਹਰ ਸਵੇਰ ਆਪਣੇ ਪੁੱਤਰ ਨੂੰ ਹੌਲੀ-ਹੌਲੀ ਕਮਜ਼ੋਰ ਹੁੰਦੀ ਵੇਖਦੀ ਹੋਵੇਗੀ। ਉਹ ਪਿਤਾ ਜੋ ਦੇਸ਼ ਦੀ ਸੇਵਾ ਲਈ ਆਪਣੀ ਜਾਨ ਜੋਖਿਮ ਵਿੱਚ ਪਾਉਂਦਾ ਹੈ, ਅੱਜ ਆਪਣੇ ਪੁੱਤਰ ਦੀ ਜਾਨ ਬਚਾਉਣ ਲਈ ਹਰ ਦਰ ਤੇ ਮਦਦ ਮੰਗ ਰਿਹਾ ਹੈ। ਇਹ ਸਿਰਫ ਇੱਕ ਪਰਿਵਾਰ ਦੀ ਕਹਾਣੀ ਨਹੀਂ, ਇਹ ਮਨੁੱਖਤਾ ਦੀ ਪ੍ਰੀਖਿਆ ਹੈ। ਜਦ ਕੋਈ ਕਹਿੰਦਾ ਹੈ, "ਜੇ ਸਾਨੂੰ ਪਤਾ ਹੁੰਦਾ ਤਾਂ ਅਸੀਂ ਮਦਦ ਕਰ ਦਿੰਦੇ," ਤਾਂ ਅੱਜ ਉਹ ਸਮਾਂ ਹੈ, ਹੁਣ ਪਤਾ ਹੈ, ਹੁਣ ਮਦਦ ਕਰੋ। ਅਸੀਂ ਅਕਸਰ ਕਹਿੰਦੇ ਹਾਂ ਕਿ ਦੁਨੀਆ ਚੰਗੇ ਲੋਕਾਂ ਨਾਲ ਖੜ੍ਹੀ ਹੈ, ਪਰ ਇਹ ਸੱਚਾਈ ਤਦ ਹੀ ਸਾਬਤ ਹੁੰਦੀ ਹੈ ਜਦ ਅਸੀਂ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਆਪਣਾ ਯੋਗਦਾਨ ਪਾਉਂਦੇ ਹਾਂ। ਹੋ ਸਕਦਾ ਹੈ ਅਸੀਂ 27 ਕਰੋੜ ਨਾ ਦੇ ਸਕੀਏ, ਪਰ ਜੇ ਹਰ ਕੋਈ 100, 500 ਜਾਂ 1000 ਰੁਪਏ ਵੀ ਦੇਵੇ ਤਾਂ ਇਹ ਰਕਮ ਆਸਾਨੀ ਨਾਲ ਇਕੱਠੀ ਹੋ ਸਕਦੀ ਹੈ। ਅਸਲੀ ਦਾਨ ਉਹ ਨਹੀਂ ਜੋ ਪੈਸੇ ਨਾਲ ਮਾਪਿਆ ਜਾਵੇ, ਅਸਲੀ ਦਾਨ ਉਹ ਹੈ ਜੋ ਕਿਸੇ ਦੀ ਜਾਨ ਬਚਾ ਲਵੇ। ਜੇ ਤੁਸੀਂ ਆਰਥਿਕ ਤੌਰ ਤੇ ਮਦਦ ਨਹੀਂ ਕਰ ਸਕਦੇ ਤਾਂ ਘਬਰਾਓ ਨਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਰ ਸ਼ੇਅਰ ਕਿਸੇ ਨਵੇਂ ਦਾਤਾ ਤੱਕ ਇਹ ਸੁਨੇਹਾ ਪਹੁੰਚਾ ਸਕਦਾ ਹੈ। ਇਹੀ ਸਾਡੀ ਸੇਵਾ ਹੈ, ਇੱਕ ਸਾਂਝਾ ਜੀਵਨ ਬਚਾ ਸਕਦੀ ਹੈ। ਅਸ਼ਮੀਤ ਦੀਆਂ ਚਮਕਦਾਰ ਅੱਖਾਂ ਵਿੱਚ ਹੁਣ ਵੀ ਜੀਵਨ ਦੀ ਉਮੀਦ ਹੈ। ਉਹ ਮੁਸਕਰਾਉਂਦਾ ਹੈ, ਖੇਡਣ ਦੀ ਖਾਹਿਸ਼ ਰੱਖਦਾ ਹੈ, ਸਕੂਲ ਜਾਣਾ ਚਾਹੁੰਦਾ ਹੈ, ਪਰ ਇਹ ਸਭ ਸਿਰਫ ਤਦ ਹੀ ਹੋ ਸਕੇਗਾ ਜੇ ਅਸੀਂ ਮਿਲ ਕੇ ਉਸਦਾ ਸਾਥ ਦਈਏ। ਜੀਵਨ ਬਹੁਤ ਕੀਮਤੀ ਹੈ। ਜੇ ਅਸੀਂ ਕਿਸੇ ਇੱਕ ਬੱਚੇ ਦੀ ਜ਼ਿੰਦਗੀ ਬਚਾ ਲਈ ਤਾਂ ਇਹ ਸਾਡਾ ਸਭ ਤੋਂ ਵੱਡਾ ਕਰਮ ਹੋਵੇਗਾ। ਇਸ ਲਈ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿੰਨਾ ਵੀ ਹੋ ਸਕੇ ਇਸ ਪਰਿਵਾਰ ਦੀ ਮਦਦ ਕਰੋ। ਤੁਹਾਡਾ ਇੱਕ ਛੋਟਾ ਜਿਹਾ ਯੋਗਦਾਨ ਵੀ ਕਿਸੇ ਮਾਂ ਦੀਆਂ ਅੱਖਾਂ ਦੇ ਆਂਸੂ ਰੋਕ ਸਕਦਾ ਹੈ, ਅਸ਼ਮੀਤ ਨੂੰ ਜੀਣ ਦਾ ਮੌਕਾ ਦੇ ਸਕਦਾ ਹੈ। ਜੇ ਤੁਹਾਨੂੰ ਇਹ ਵੀਡੀਓ ਤੇ ਵਿਚਾਰ ਸਹੀ ਲੱਗੇ ਹੋਣ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਆਓ ਇਕੱਠੇ ਹੋ ਕੇ ਮਨੁੱਖਤਾ ਦੀ ਇਹ ਲੜਾਈ ਜਿੱਤ ਲਈਏ। ਧੰਨਵਾਦ ਜੀ।